ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Nangal ਦੇ ਪਿੰਡ ਹੰਬੇਵਾਲ ਵਿਖੇ ਮੰਦਿਰ ਮਾਤਾ ਸ਼੍ਰੀ ਜਲਫਾ ਦੇਵੀ ਵਿਖੇ ਮਾਤਾ ਦੀ ਮੂਰਤੀ ਤੇ ਲਗਾਏ ਹੋਏ ਗਹਿਣੇ, ਜਿਵੇਂ ਕਿ ਨੱਥ ਅਤੇ ਕੰਨਾਂ ਦੇ ਝੁਮਕਿਆਂ ਨੂੰ ਚੋਰੀ ਕਰਕੇ ਦੋਸ਼ੀ ਫਰਾਰ ਹੋ ਗਏ ਸਨ ਤੇ ਜਿਨ੍ਹਾਂ ਨੂੰ nangal police ਨੇ 24 ਘੰਟੇ ਦੇ ਅੰਦਰ ਗ੍ਰਿਫਤਾਰ ਕਰ ਲਿਆ ਸੀ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ropar ਗੁਲਨੀਤ ਸਿੰਘ ਖੁਰਾਨਾ ਨੇ ਦੱਸਿਆ ਕਿ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦੋਂ ਕਿ ਇਸ ਦੇ ਦੋ ਦੋਸ਼ੀ ਅਜੇ ਵੀ ਫਰਾਰ ਹਨ। ਉਹਨਾਂ ਨੇ ਦੱਸਿਆ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਿਮਰਨਪਾਲ ਸਿੰਘ ਉਰਫ ਭਾਨਾ, ਵਾਸੀ ਮੁਹੱਲਾ ਕਮਾਲਪੁਰ ਨੇੜੇ ਬੱਸ ਸਟੈਂਡ ਹੁਸ਼ਿਆਰਪੁਰ, ਹਾਲ ਕਿਰਾਏਦਾਰ ਪਿੰਡ ਬਰਾਰੀ ਥਾਣਾ nangal ਨੂੰ 24 ਅਗਸਤ ਨੂੰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਦੋਸ਼ੀ ਦੀ ਪੁੱਛਗਿੱਛ ਤੋਂ ਪਤਾ ਚੱਲਿਆ ਕਿ ਉਸ ਦੇ ਨਾਲ ਜਸਵਿੰਦਰ ਸਿੰਘ ਉਰਫ ਜੱਸੀ ਪਿੰਡ ਹੰਬੇਵਾਲਾ ਤੇ ਗੁਰਦੀਪ ਸਿੰਘ ਉਰਫ ਸੋਨੂ ਪਿੰਡ ਦਬਕੇੜਾ ਥਾਣਾ nangal ਵੀ ਇਸ ਵਾਰਦਾਤ ਦੇ ਵਿੱਚ ਸ਼ਾਮਲ ਸਨ, ਜਿਨ੍ਹਾਂ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਦੋਸ਼ੀਆਂ ਵੱਲੋਂ ਮੰਦਿਰ ਦੀ ਮੂਰਤੀ ਤੇ ਚੋਰੀ ਕੀਤੇ ਗਏ ਸੋਨੇ ਦੇ ਗਹਿਣੇ ਰਣਵੀਰ ਸਿੰਘ ਉਰਫ ਬੰਟੀ ਜੁਐਲਰ ਅੱਡਾ ਮਾਰਕੀਟ nangal ਨੂੰ 20,000 ਰੁਪਏ ਦੇ ਵਿੱਚ ਵੇਚ ਦਿੱਤੇ ਗਏ ਸਨ, ਜਿਸ ਨੂੰ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਉਸ ਕੋਲੋਂ ਚੋਰੀ ਦੇ ਗਹਿਣੇ ਬਰਾਮਦ ਕਰ ਲਏ ਗਏ ਹਨ। ਇਸ ਮਾਮਲੇ ਦੇ ਵਿੱਚ ਦੋਸ਼ੀ ਜਸਵਿੰਦਰ ਸਿੰਘ ਉਰਫ ਜੱਸੀ ਵਾਸੀ ਹੰਬੇਵਾਲ ਥਾਣਾ nangal ਅਤੇ ਦੋਸ਼ੀ ਗੁਰਦੀਪ ਸਿੰਘ ਉਰਫ ਸੋਨੂ ਵਾਸੀ ਪਿੰਡ ਦਬਕੇੜਾ ਥਾਣਾ nangal ਦੀ ਗ੍ਰਿਫਤਾਰੀ ਦੇ ਲਈ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਗ੍ਰਿਫਤਾਰ ਦੋਸ਼ੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ police ਰਿਮਾਂਡ ਹਾਸਲ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ ਹੋਰ ਵੀ ਚੋਰੀ ਦੀਆਂ ਵਾਰਦਾਤਾਂ ਦੇ ਖੁਲਾਸੇ ਹੋਣ ਦੀ ਸੰਭਾਵਨਾ ਹੈ। Punjab TV prime ਦੇ ਲਈ rakeshrana ਦੀ ਰਿਪੋਰਟ।
Sir, mobile.
ਹਾਂਜੀ, 23 ਤਰੀਕ ਦੀ ਸ਼ਾਮ ਨੂੰ ਇੱਕ ਇਨਸੀਡੈਂਟ ਜਿਹੜਾ ਹੈਗਾ ਜ਼ੁਲਫਾ ਮਾਤਾ ਮੰਦਿਰ ਜਿਹੜਾ ਹੈਗਾ nangal ਦੇ ਏਰੀਏ ਵਿੱਚ ਉੱਥੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਚੋਰਾਂ ਨੇ ਜਿਹੜੀ ਮਾਤਾ ਦੀ ਮੂਰਤੀ ਹੈਗੀ ਹੈ ਉਹ ਤੋਂ ਕੁਝ ਜਿਹੜੇ ਸੋਨੇ ਦੇ ਗਹਿਣੇ ਸੀਗੇ ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, CIA ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜਾ ਪਹਿਲਾ ਦੋਸ਼ੀ ਸੀਗਾ ਜਿਹਦਾ ਨਾਂ ਹੈਗਾ ਸਿਮਰਨਪਾਲ ਸਿੰਘ ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ 24 ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਹਦੀ ਪੁੱਛਗਿੱਛ ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਨਾਂ ਰਣਵੀਰ ਸਿੰਘ ਉਰਫ ਬੰਟੀ ਹੈਗਾ। ਇਹ 'ਤੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰਾਪਰਟੀ ਨੂੰ ਖਰੀਦਣ ਦਾ ਪਰਚਾ ਹੈ 2012 ਦਾ। ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ, ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿਹਤੇ ਪਹਿਲਾਂ ਵੀ 4 ਪਰਚੇ ਚੋਰੀ ਦੇ ਔਰ ਆਰਮਸ ਐਕਟ ਤੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਲ ਸੀਗਾ। ਇਹਨਾਂ ਦੋਨਾਂ ਦੀ ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ, ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਔਰ ਚੂੰਕਿ ਮਾਮਲਾ ਕਾਫੀ ਸੰਜੀਦਾ ਸੀਗਾ, ਦਿਨ ਵਿੱਚ ਜਿਹੜਾ ਹੈਗਾ ਇਹ ਚੋਰੀ ਹੋਈ ਸੀਗੀ, ਪਹਿਲਾਂ ਵੀ ਆਪਾਂ ਜਿਹੜਾ ਹੈ ਰਿਲੀਜੀਅਸ ਇੰਸਟੀਟਿਊਸ਼ਨ ਦੇ ਨਾਲ ਆਪਾਂ ਰਾਬਤਾ ਕਾਇਮ ਕਰਦੇ ਰਹੇ ਹਾਂ ਔਰ ਉਹਨਾਂ ਨੂੰ ਬਰੀਫ ਕਰਦੇ ਰਹੇ ਹਾਂ ਕਿ ਜਿੱਥੇ ਵੀ ਇਹੋ ਜਿਹਾ ਕੋਈ ਆਪਣਾ ਸੈਂਸਿਟਿਵ ਹੈਗਾ ਹੈ, ਉੱਥੇ ਆਪਾਂ ਸਾਂਭ ਸੰਭਾਲ ਕਰੀਏ, ਕੈਮਰੇ ਲਗਾਈਏ ਔਰ ਜ਼ਰੂਰ ਜਿਹੜਾ ਹੈਗਾ 24 ਘੰਟੇ ਕੋਈ ਨਾ ਕੋਈ ਉੱਥੇ ਨਿਗਰਾਨੀ ਕਰੇ। ਇਹਨਾਂ ਵੱਲੋਂ ਵੀ ਜਿਹੜੇ ਹੈਗੇ ਪੁਜਾਰੀ 24 ਘੰਟੇ ਵਾਸਤੇ ਲਗਾਏ ਗਏ ਸੀਗੇ, ਬਟ ਕੁਝ ਕੰਮ ਕਰਕੇ ਜਿਹੜੇ ਪੁਜਾਰੀ ਸੀਗੇ ਉਹ ਕਿਤੇ ਪਾਸੇ ਗਏ ਸੀਗੇ ਔਰ ਉਸ ਟਾਈਮ ਦਾ ਫਾਇਦਾ ਉਠਾ ਕਰਕੇ ਇਹ ਬੰਦਿਆਂ ਨੇ ਉੱਥੇ ਚੋਰੀ ਕੀਤੀ ਸੀਗੀ। ਜਾਂ ਕਾਫੀ ਚੰਗਾ ਕੰਮ ਕਰਦੇ ਹੋਏ ਸਾਡੀ police ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਚੋਰੀ ਹੋਈ ਸੀ ਉਹਨੂੰ ਜਿਹੜਾ ਹੈਗਾ ਉਹਦੀ ਰਿਕਵਰੀ ਵੀ ਹੋ ਗਈ ਹੈ। ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਤੋਂ ਪਤਾ ਲੱਗਾ ਕਿ ਕਾਫੀ ਹੋਰ ਵੀ ਚੋਰੀਆਂ ਇਹਨਾਂ ਨੇ ਜਿਹੜਾ ਹੈ nangal, Kiratpur Sahib, anandpursahib ਔਰ ropar ਦੇ ਏਰੀਏ 'ਚ ਕੀਤੀਆਂ ਨੇ, ਜਿਨ੍ਹਾਂ ਦੇ ਬਾਰੇ ਹੁਣ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਗਿਆ ਹੈ ਔਰ ਅੱਗੇ ਪੁੱਛਗਿੱਛ ਕਰਕੇ ਜਿਹੜਾ ਹੈਗਾ ਬਰਾਮਦਗੀਆਂ ਕਰਾਈਆਂ ਜਾਣਗੀਆਂ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
2 ਦਿਨ ਦਾ police ਰਿਮਾਂਡ ਸਾਨੂੰ ਮਿਲ ਗਿਆ ਹੈਗਾ। ਅੱਗੇ ਫਿਰ ਜਦੋਂ ਕੁਝ ਰਿਕਵਰੀਜ਼ ਹੁੰਦੀਆਂ ਨੇ, ਉਸ ਬੇਸ ਤੇ ਆਪਾਂ ਹੋਰ ਵੀ police ਰਿਮਾਂਡ ਜਿਹੜਾ ਇਹਨਾਂ ਦਾ ਮੰਗਾਂਗੇ।
ਸਰ,
ਇਹ ਜਿਹੜੇ ਗੁਰਦੀਪ ਸਿੰਘ
ਗ੍ਰਿਫਤਾਰੀ ਤੋਂ ਬਾਅਦ ਇਹਨਾਂ ਨੇ ਪੁੱਛਗਿੱਛ ਦੱਸਿਆ ਵੀ ਕੁਝ ਪਹਿਲਾਂ ਇਹ ਜਿੱਦਾਂ ਤੁਸੀਂ ਕਹੇ ਹੈਬਚੁਅਲ ਹੈਗੇ, ਚੋਰੀਆਂ ਕਰਦੇ ਆ, ਇੱਥੇ ਮੰਦਿਰ 'ਚ ਵੀ ਇਹਨਾਂ ਨੇ ਚੋਰੀ ਕਰਨ ਤੋਂ ਪਹਿਲਾਂ ਕੋਈ ਰੇਕੀ ਵਗੈਰਾ ਕੀਤੀ ਹੈ?
ਦੇਖੋ ਜੀ, ਇਹ ਪੁੱਛਗਿੱਛ ਜਿਹੜੀ ਹੈਗੀ ਹੈ ਹੁਣ ਬਿਠਾ ਕਰਕੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਕੀਤੀ ਜਾਊਗੀ। ਸਾਡਾ ਮੇਨ ਮਕਸਦ ਇਨੀਸ਼ੀਅਲ ਇਹ ਹੁੰਦਾ ਹੈਗਾ ਕਿ ਜਿਹੜਾ ਵੀ ਬੰਦਾ ਅਰੈਸਟ ਕੀਤਾ ਗਿਆ ਹੈਗਾ ਉਹ ਜੈਨੂਇਨ ਹੈ ਜਾਂ ਨਹੀਂ ਹੈ, ਤੇ ਚੂੰਕਿ ਮਾਲ ਮੁਕੱਦਮਾ ਬਰਾਮਦ ਹੋ ਗਿਆ ਹੈਗਾ ਤਾਂ ਉਸ ਚੀਜ਼ ਦੇ ਨਾਲ ਸਾਡੀ ਕਲੈਰਿਟੀ ਹੋ ਜਾਂਦੀ ਹੈ ਕਿ ਹਾਂ, these are the real culprit। ਔਰ ਉਸ ਤੋਂ ਬਾਅਦ ਹੁਣ ਜਿਹੜਾ ਹੈਗਾ ਫਰਦਰ ਇਨਵੈਸਟੀਗੇਸ਼ਨ ਵਿੱਚ ਆਪਾਂ ਇਹਨਾਂ ਨੂੰ ਪੁੱਛਗਿੱਛ ਕਰਕੇ ਕਿ ਇਹਨਾਂ ਨੇ ਕੋਈ ਰੈਕੀ ਕੀਤੀ ਸੀਗੀ ਕੋਈ, ਕਿਉਂਕਿ ਰਹਿਣ ਵਾਲੇ ਉੱਥੋਂ ਦੇ ਏਰੀਏ ਦੇ ਹੀ ਹੈਗੇ ਨੇ ਤੇ ਹੋ ਸਕਦਾ ਉੱਥੇ ਕਾਫੀ ਵਾਰੀ ਆਏ ਵੀ ਗਏ ਵੀ ਹੋਣ, ਤੇ ਉਹ ਸਾਰੀਆਂ ਗੱਲਾਂ ਆਪਾਂ ਜਿਹੜੀ ਹੈਗੇ ਨੇ ਤਫਤੀਸ਼ ਦੌਰਾਨ ਚੈੱਕ ਕਰਾਂਗੇ ਔਰ ਹੋਰ ਕਿਹੜੇ ਕਿਹੜੇ ਮਾਮਲਿਆਂ 'ਚ ਸ਼ਾਮਿਲ ਹੈਗੇ ਨੇ ਉਹ ਵੀ ਆਪਾਂ ਜਿਹੜਾ ਹੈਗਾ ਉਹ ਵਰਕਆਊਟ ਕਰਾਂਗੇ।
ਸਰ, ਇਹ ਸਮਾਨ ਕਿੰਨੇ ਦਾ ਸੀ ਐਕਚੁਅਲੀ, ਇਹਦਾ ਵੈਲਿਊ ਕਿੰਨੇ ਦੀ ਸੀ ਤੇ ਵੇਚਿਆ ਕਿੰਨੇ ਸੀ ਇਹਨਾਂ ਜੁਐਲਰ ਨੂੰ?
ਜਿਹੜਾ ਸਾਡੇ ਕੋਲ ਪਰਚਾ ਦਰਜ ਕਰਾਇਆ ਗਿਆ ਹੈਗਾ 107 ਨੰਬਰ, ਉਹਦੇ ਵਿੱਚ ਜਿਹੜੇ ਮੈਨੇਜਮੈਂਟ ਨੇ 2.5 ਲੱਖ ਦਾ ਦੱਸਿਆ ਸੀਗਾ ਕਿ ਜਿਹੜਾ ਸੋਨੇ ਜਵਾਹਰ ਜਿਹੜੇ ਹੈਗੇ ਨੇ ਉਹ ਚੋਰੀ ਹੋਏ ਸੀਗੇ ਔਰ ਜਿਹੜਾ ਇਹਨਾਂ ਨੇ ਵੇਚਿਆ ਸੀਗਾ ਉਹ 20,000 ਰੁਪਏ 'ਚ ਵੇਚਿਆ ਸੀਗਾ। ਬਾਕੀ ਹੋਰ ਫਰਦਰ ਇਨਵੈਸਟੀਗੇਸ਼ਨ ਵਿੱਚ ਗੱਲਾਂ ਕਲੀਅਰ ਹੋਣਗੀਆਂ ਕਿ ਐਗਜ਼ੈਕਟਲੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਨਾਲ ਸ਼ਾਮਿਲ ਹੈਗੇ ਨੇ, ਕੋਈ ਹੋਰ ਵੀ ਜੂਲਰਸ ਹੈਗੇ ਨੇ ਜਿਹੜੇ ਕਿ ਇਹ ਇਹਨਾਂ ਦੇ ਕੋਲੋਂ ਚੋਰੀ ਦਾ ਸਮਾਨ ਖਰੀਦਦੇ ਹੈਗੇ ਨੇ। ਉਹ ਸਾਰੀਆਂ ਗੱਲਾਂ ਜਿਹੜੀ ਹੈਗੀ ਆਪਾਂ ਉਹ ਫਰਦਰ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ।
ਤੇ ਸਿਮਰਨਪਾਲ ਬਾਨਾ ਤੁਸੀਂ ਗ੍ਰਿਫਤਾਰ ਕਰ ਲਿਆ, ਇਹਨੇ ਕੁਝ ਮੰਨਿਆ ਵੀ ਪਹਿਲਾਂ ਵੀ ਕੁਝ ਮੰਦਰਾਂ 'ਚ ਕੀਤੀਆਂ ਜਾਂ ਕੋਈ ਹੋਰ ਇਦਾਂ ਦੀਆਂ ਚੋਰੀਆਂ ਕੀਤੀਆਂ ਜਾਂ ਪਹਿਲੀ ਹੈ?
ਨਹੀਂ, ਹੋਲੇ ਮੁਹੱਲੇ ਦੌਰਾਨ ਜਿਹੜਾ ਮੋਟਰਸਾਈਕਲ ਦੀਆਂ ਚੋਰੀਆਂ ਇਹਨੇ ਮੰਨੀਆਂ ਹੈਗੀਆਂ ਨੇ, ਕੁਝ nangal ਦੇ ਏਰੀਏ ਦੀ ਚੋਰੀਆਂ ਇਹਨੇ ਮੋਟਰਸਾਈਕਲ ਦੀਆਂ ਮੰਨੀਆਂ ਹੈਗੀਆਂ ਨੇ। ਬਾਕੀ ਹੁਣ ਜਦੋਂ ਆਪਾਂ ਪੁੱਛਗਿੱਛ ਕਰਾਂਗੇ ਫਿਰ ਉਹ ਸਾਡਾ ਰਿਕਾਰਡ ਜਿਹੜਾ ਹੈਗਾ ਉਹਨੂੰ ਆਪਾਂ ਚੈੱਕ ਕਰਕੇ ਔਰ ਉਸ ਹਿਸਾਬ ਨਾਲ ਫਿਰ ਉਹਦਾ ਮਿਲਾਨ ਕਰਾ ਕਰਕੇ ਜੋ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ ਫਿਰ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਇਹ ਮੰਦਿਰ 'ਚ ਹੀ ਕਿਉਂ ਟਾਰਗੇਟ ਕੀਤਾ ਇਹਨੇ, ਕੁਝ ਇਹਦੇ ਬਾਰੇ?
ਈਜ਼ੀ ਟਾਰਗੇਟ ਹੁੰਦਾ ਹੈਗਾ। ਦੇਖੋ ਜੀ, ਸਾਹਮਣੇ ਜੁਐਲਰੀ ਰੱਖੀ ਹੋਈ ਹੈ ਔਰ ਇਹ ਮੌਕੇ ਦੀ ਭਾਲ ਕਰਦੇ ਹੈਗੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਥੇ 24 ਘੰਟੇ ਪੁਜਾਰੀ ਰਹਿੰਦਾ ਉਹਦਾ, ਬਟ ਉਸ ਟਾਈਮ ਤੇ ਕੁਝ ਸਮੇਂ ਵਾਸਤੇ ਕੁਝ ਕਾਰਨਾਂ ਕਰਕੇ ਹੀ ਵਾਸ ਨਾਟ ਦੇਅਰ, ਤਾਂ ਉਹਦੇ ਕਰਕੇ ਇਹਨਾਂ ਨੇ ਇੱਥੇ ਚੋਰੀ ਕੀਤੀ ਹੈਗੀ।
ਤੇ ਜਿਹੜੇ ਜੱਸੀ ਤੇ ਸੋਨੂ ਆ, ਇਹਨਾਂ ਦੇ ਕਿੱਦਾਂ ਦੇ ਕ੍ਰਾਈਮ ਆ ਪਹਿਲਾਂ ਦੇ?
ਸੋਨੂ ਤੇ ਪਰਚੇ ਹੈਗੇ ਨੇ ਪਹਿਲਾਂ, ਚਾਰ ਮੁਕੱਦਮੇ ਹੈਗੇ ਨੇ, 379 ਦੇ ਹੈਗੇ ਨੇ, 411 ਦੇ ਹੈਗੇ ਨੇ, ਆਰਮਸ ਐਕਟ ਦੇ ਹੈਗੇ।
ਬਾਕੀ ਦੋਹਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਬੈਕਗ੍ਰਾਉਂਡ ਉਹ ਕਲੀਨ ਹੈਗਾ ਹੈ। ਬਾਕੀ ਫਰਦਰ ਆਪਾਂ ਹੋਰ ਕਰ ਰਹੇ ਹੈਗੇ ਵੈਰੀਫਾਈ ਕਿ ਕਿਤੇ ਹੋਰ ਕਿਸੇ ਸਟੇਟ ਵਿੱਚ, ਕਿਉਂਕਿ ਨਾਲ ਹੀ ਬਿਲਕੁਲ ਜਿਹੜਾ ਹੈਗਾ ਹਿਮਾਚਲ ਦਾ ਏਰੀਆ ਵੀ ਲੱਗ ਜਾਂਦਾ ਹੈਗਾ, ਉੱਥੋਂ ਵੀ ਆਪਾਂ ਕਲੀਅਰ ਕਰਾਂਗੇ ਕਿ ਇਹਨਾਂ ਤੇ ਹੋਰ ਕੋਈ ਪਰਚਾ ਤੇ ਨਹੀਂ ਹੈਗਾ।
ਇਹ ਸਿਰਫ ਪਰਚੇ ਹੀ ਹੈ ਇਹਨਾਂ ਦੇ ਕਿ ਜੇਲ੍ਹ ਜੂਲ ਵੀ ਜਾ ਕੇ ਆਏ ਹੋਏ ਪਹਿਲਾਂ?
ਨਹੀਂ, ਪਰਚਾ ਜਿਹਦੇ ਤੇ ਹੁੰਦਾ ਉਹ ਜੇਲ੍ਹ ਜਾ ਕੇ ਹੀ ਆਉਂਦਾ ਹੈਗਾ। ਜਿਹੜਾ ਸੋਨੂ ਹੈਗਾ, ਇਹ ਕਾਫੀ ਵਾਰੀ ਗ੍ਰਿਫਤਾਰ ਹੋ ਚੁੱਕਿਆ ਹੈਗਾ ਔਰ ਕਈ ਮੁਕੱਦਮਿਆਂ 'ਚ ਬਰੀ ਹੋ ਗਿਆ, ਕੁਝ ਸਜ਼ਾ ਵੀ ਹੋਇਆ ਹੈਗਾ। ਬਾਕੀ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਬਾਕੀ ਸਾਰਾ ਕੁਝ ਫਰਦਰ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਊਗਾ। ਸਾਰਾ ਰਿਕਾਰਡ ਜਿਹੜਾ ਲੈ ਕਰਕੇ ਵੈਰੀਫਾਈ ਕਰਕੇ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ।
ਜਿਹੜਾ ਜਵੈਲਰਸ ਹੈ ਜੀ, ਅੱਗੇ ਵੀ ਉਹ ਕੋਈ ਇਹੋ ਜਿਹਾ ਸਮਾਨ ਖਰੀਦ ਚੁੱਕਿਆ ਵੀ?
ਇਹ ਤੇ 2012 ਵਿੱਚ ਵੀ ਸਟੋਲਨ ਪ੍ਰਾਪਰਟੀ ਖਰੀਦਣ ਦਾ ਪਰਚਾ ਸੀਗਾ ਔਰ ਹੁਣ ਵੀ ਇਹਨੇ ਜਿਹੜਾ ਹੈਗਾ ਚੋਰੀ ਦਾ ਸਮਾਨ ਖਰੀਦਿਆ ਹੈਗਾ, ਤਾਂ ਮੋਸਟ ਪ੍ਰੋਬੇਬਲੀ ਇਹ ਹੈਬਿਚੁਅਲ ਹੈਗਾ ਇਹ ਵੀ, ਔਰ ਇਹਨੂੰ ਵੀ ਆਪਾਂ ਹੁਣ ਫਰਦਰ ਇੰਟਰੋਗੇਟ ਕਰਕੇ ਕਿ ਇਹਨੇ ਕਿਸੇ ਹੋਰ ਵੀ ਗੈਂਗ ਦੇ ਕੋਲੋਂ ਕੋਈ ਸਮਾਨ ਸਮੂਨ ਤੇ ਨਹੀਂ ਖਰੀਦਿਆ ਹੈਗਾ, ਉਹ ਵੀ ਆਪਾਂ ਚੈੱਕ ਕਰਾਂਗੇ।
ਤੇ ਜਿਹੜਾ ਜਿਊਲਰ?
ਜੂਲਰ ਜਿਹੜਾ ਹੈਗਾ, ਇਹ nangal ਏਰੀਆ ਦਾ ਹੀ ਰਹਿਣ ਵਾਲਾ ਹੈਗਾ।
ਠੀਕ ਹੈ ਜੀ।